ਲਹਿਰਾਗਾਗਾ ਵਿੱਚ ਵਾਪਰਿਆ ਵੱਡਾ ਹਾਦਸਾ। ਪ੍ਰਾਪਤ ਜਾਣਕਾਰੀ ਅਨੁਸਾਰ ਇੱਕ ਦੁੱਧ ਦਾ ਟੈਂਕਰ ਸ਼ਹਿਰ ਲਹਿਰਾਗਾਗਾ ਤੋਂ ਪਤੜਾਂ ਵੱਲ ਜਾ ਰਿਹਾ ਸੀ। ਜਦੋਂ ਉਹ ਲਹਿਰਾਗਾਗਾ ਮਾਰਕਫੈਡ ਦੇ ਗੋਦਾਮਾਂ ਦੇ ਕੋਲ ਪਹੁੰਚਿਆ, ਤਦ ਉਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਮਾਰਕਫੈਡ ਦੀ ਕੰਧ ਤੋੜ ਕੇ ਗੋਦਾਮ ਦੇ ਅੰਦਰ ਜਾ ਧੁਸਿਆ। ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਵੱਡਾ ਬਚਾਅ ਹੋ ਗਿਆ। ਮੌਕੇ ਤੇ ਖੜ੍ਹੇ ਲੋਕਾਂ ਨੇ ਦੁੱਧ ਦੇ ਟੈਂਕਰ ਵਿੱਚ ਫਸੇ ਡਰਾਈਵਰ ਨੂੰ ਹੈਡਰੇ ਦੀ ਮਦਦ ਨਾਲ ਕੱਢਿਆ। ਮੌਕੇ ਤੇ ਪਹੁੰਚੇ ਥਾਣਾ ਲਹਿਰਾਗਾਗਾ ਦੇ ਸਹਾਇਕ ਥਾਣੇਦਾਰ ਸਤਪਾਲ ਜੀ ਨੇ ਘਟਨਾ ਦਾ ਜਾਇਜ਼ਾ ਲਿਆ ਅਤੇ ਸੜਕ ਨੂੰ ਖਾਲੀ ਕਰਵਾਇਆ।
ਉਹਦਾ ਕੁਦਰਤੀ ਕੋਈ ਸੰਤੁਲਨ ਵਿਗੜਿਆ, ਪਤਾ ਡਰਾਈਵਰ ਨੂੰ ਕੋਈ ਨੀਂਦ ਨੂੰਦ ਆ ਗਈ। ਅਸੀਂ ਪੁੱਛਿਆ ਵੀ ਉਹਨੂੰ, ਅਸੀਂ ਉਦੋਂ ਦੇ ਇੱਥੇ ਆਈ ਬਸ, ਅਸੀਂ ਨੇ ਬਾਈ ਰੋਕਿਆ ਜੀ, ਉਹਨੂੰ ਕਿਹਾ ਹੈਗਾ ਮੈਂ ਬਾਈ ਦੇਖੀ ਯਾਰ ਗੱਡੀ ਵਾਲੇ ਨੂੰ ਕੀ ਹੋ ਗਿਆ। ਅਸੀਂ ਆਪਦੀ ਸਾਈਡ ਤੇ, ਹੁਣ ਵੀ ਸਾਈਡ ਤੇ ਆਈ ਸੀ, ਆਪਦੀ ਸਾਈਡ ਤੇ ਖੜੇ ਸੀ। ਉਸ ਸਮਾਂ ਸਾਡੇ ਵਾਲੀ ਸਾਈਡ ਇਹ ਗੱਡੀ ਖਿੱਚ ਕੇ ਲੈ ਗਈ ਜੀ ਉਹਨੂੰ। ਦੇਖੋ ਆਪਣੇ ਪਤਾ ਨੀਂਦ ਆ ਗਈ, ਪਤਾ ਨਹੀਂ ਕੁਦਰਤੀ ਸੰਤੁਲਨ ਵਿਗੜਿਆ ਜੀ, ਉਹ ਤਾਂ ਡਰਾਈਵਰ ਤੋਂ ਪੁੱਛੋ ਤਾਂ ਪਤਾ ਲੱਗੂਗਾ ਜੀ। ਨਾ ਜੀ, ਕੋਈ ਧੁੰਦ ਨਹੀਂ ਸੀ। ਗੱਡੀ 'ਚ ਅਸੀਂ ਤਾਂ ਤਿੰਨ ਬੰਦੇ ਸੀ ਜੀ। ਉਹ ਤੇ ਇਕੱਲਾ ਸੀ। ਹਾਂ ਜੀ, ਬਚਤ ਰਹਿ ਗਈ। ਚਲੋ ਲੋਹਾ ਜੀ, ਉਹ ਤਾਂ ਚਲੋ ਹੋ ਗਿਆ ਜੀ ਦੇਖੋ।
ਐਸਆਈ ਸਤਪਾਲ ਸਿੰਘ ਆ ਜੀ। ਹੈਂ ਸਾਨੂੰ ਤਾਂ ਸਰ ਫੋਨ ਆਇਆ ਵੀ ਕਹਿੰਦੇ ਐ ਕਰਕੇ ਪਤੜਾਂ ਰੋਡ ਤੇ ਕੋਈ ਡਰਾਈਵਰ ਵਿੱਚ ਫਸਿਆ ਹੋਇਆ ਹੈ, ਟਰਾਲੇ ਵਾਲਾ, ਵੀ ਉੱਥੇ ਜਾਓ ਹੈਲਪ ਕਰਾਓ। ਅਸੀਂ ਆਏ ਜੀ, 7:15 ਵਜੇ ਸਾਨੂੰ ਫੋਨ ਆਇਆ, ਅਸੀਂ 7:24 25 ਕਿਤੇ ਇੱਥੇ ਆ ਗਏ ਸਰ। ਆ ਕੇ ਉਹਨਾਂ ਹੈਲਪ ਕਰਾਈ, ਉਹ ਕਢਾਇਆ ਵਿਚਾਰਾ ਐਂਬੂਲੈਂਸ 'ਚ ਪਾ ਕੇ ਉਹਨੂੰ ਛੱਤ ਵਾਸਤੇ ਭੇਜਿਆ। ਠੀਕ ਆ ਜੀ, ਬਸ ਲੱਤਾਂ ਬਾਹਾਂ ਮਾੜਾ ਚੋਟਾਂ ਚੋਟਾਂ ਤਾਂ ਹੈਗੀਆਂ ਨੇ ਜੀ। ਉਹ ਕਾਰਨ ਉਹ ਇਹ ਕਹਿੰਦੇ ਟਰਾਲੇ ਦਾ ਉਹ ਪੱਟਾ ਜੀ, ਟਾਇਰ ਟੂਰ ਪੱਟਾ। ਅਰਨ ਜੀ, ਇਹ ਲਹਿਰੇ ਤੋਂ ਨਹੀਂ, ਡਰਾਈਵਰ ਹੈ ਜੀ ਇਹਨਾਂ ਦਾ, ਡੇਅਰੀ ਵਾਲਾ ਦਾ ਡਰਾਈਵਰ ਹੈ। ਇੱਧਰੋਂ ਆ ਰਹੇ ਸੀ ਜੀ, ਲਹਿਰੇ ਸਾਈਡ ਤੋਂ ਜੀ। ਟਕਰਾਅ ਹੋ ਜੋ ਬੈਲੈਂਸ ਵਿਗੜ ਗਿਆ ਜੀ ਉਹਦਾ, ਟਾਇਰ ਪੱਟ ਆਹੀ ਗੱਲ।